ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਹੈਵੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਰਹਿਣਗੇ ਵਿਸਕੋਸ ਕਰੇਪ ਦਾ ਤੁਹਾਨੂੰ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਪਰ ਮੀਟਰ ਦੇ ਹਿਸਾਬ ਨਾਲ ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਬਾਟਮ ਜਿਹੜੀ ਨਾਲ ਤੁਹਾਨੂੰ ਪਲੇਨ ਮਿਲ ਜੇਗੀ। ਪ੍ਰਾਈਸ ਆਪਾਂ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਹੀ ਆਪਾਂ ਲਾਇਆ ਹੋਇਆ। ਤੁਸੀਂ ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਆਉਂਦੇ, ਤੁਹਾਨੂੰ ਜਾਰਜਟ ਦਾ ਸੂਟ ਮਿਲ ਜਾਏਗਾ। ਹੈਂਡ ਐਮਬ੍ਰੋਇਡਰੀ ਕੀਤੀ ਗਈ ਹੈ। ਦੁਪੱਟਾ ਵੀ ਨਾਲ ਜਾਰਜਟ ਦਾ ਰਹੇਗਾ। ਦੁਪੱਟੇ ਤੇ ਵੀ ਹੈਂਡ ਐਮਬ੍ਰੋਇਡਰੀ ਕੀਤੀ ਗਈ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ, ਤੁਹਾਨੂੰ ਕਾਟਨ ਦਾ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਸ਼ਰਟ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਗਈ ਹੈ। ਦੁਪੱਟਾ ਵੀ ਇਹਦਾ ਨਾਲ ਕਾਟਨ ਦਾ ਮਿਲ ਜਾਏਗਾ। ਕੱਟ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਵੀ ਨਾਲ ਤੁਹਾਨੂੰ ਕਾਟਨ ਦੀ ਮਿਲ ਜਾਏਗੀ। ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਆਉਂਦੇ ਨੇ, ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਸੂਟ ਮਿਲ ਜਾਏਗਾ। ਇਹਦੇ ਉੱਪਰ ਵੀ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਗਈ, ਕੱਟ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਦੁਪੱਟਾ ਨਾਲ ਤੁਹਾਨੂੰ ਮਸਲੀਨ ਦਾ ਮਿਲ ਜਾਏਗਾ। ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਗਈ। ਪ੍ਰਾਈਸ ਆਪਾਂ ਇਹਨਾਂ ਦਾ ਵੀ ਮੈਂਸ਼ਨ ਉੱਪਰ ਕੀਤਾ ਹੋਇਆ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲ ਜਾਏਗਾ। ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਨੇ, ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲ ਜਾਏਗਾ। ਸ਼ਰਟ, ਬਾਟਮ, ਦੁਪੱਟਾ ਤੁਹਾਨੂੰ ਨਾਲ ਕਾਟਨ ਦਾ ਹੀ ਮਿਲੇਗਾ। ਵਰਕ ਕੀਤਾ ਗਿਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਸੂਟਾਂ ਤੇ ਆਲ ਇੰਡੀਆ ਫ੍ਰੀ ਪਏਗੀ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਸੂਟ ਮਿਲ ਜਾਏਗਾ। 3.5 ਮੀਟਰ ਵੱਡੇ ਪਣੇ ਦੀ ਕੱਟ ਰਹੇਗੀ। ਦੁਪੱਟਾ ਜਿਹੜਾ ਨਾਲ ਤੁਹਾਨੂੰ ਕੋਟਾ ਡੋਰੀਆ ਦਾ ਮਿਲ ਜਾਏਗਾ। ਫੋਰ ਸਾਈਡ ਬਹੁਤ ਹੀ ਪਿਆਰਾ ਪੈਚ ਵਰਕ ਕੀਤਾ ਗਿਆ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਪ੍ਰਿੰਟ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much video ਦੇਖਣ ਲਈ।